ਜੋਇ ਕਰਦੀ ਅਤੇ ਨਵੇਂ ਸਾਲ ਤੇ ਸਤਿ ਸ਼ੰਚੇ ਬੰਦੇ ਸਾਈ ਪਹੁੰਚੇ ਹੋ ਕੀ ਹੋਗੇ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ 2025 ਨਵੇਂ ਸਾਲ ਦਾ ਆਗਾਜ਼ ਹੋਇਆ ਹੈ ਸਮੂਹ ਸੰਗਤਾਂ ਨੂੰ ਉਹ ਜਿੰਨੀਆਂ ਭਰਦੇ ਲੋਕਾਂ ਨੂੰ ਲਖਾਈ ਨੂੰ ਅੱਜ ਨਵੇਂ ਸਾਲ ਦੀ ਲੱਖ ਲੱਖ ਲਖਾਈ ਹੋਵੇ ਅੱਜ ਦਾ ਦਿਨ ਜਿਹੜਾ ਹੈਗਾ ਵਾ ਜੋ ਵੀ ਹਰੇਕ ਪ੍ਰਾਣੀ ਹੈਗਾ ਧੁਰੂ ਕਰਨ ਨਤਮਸਤਕ ਹੋ ਕੇ ਪ੍ਰਵਾਦ ਕਰਦਾ ਹੈ ਜਦੋਂ ਗੁਰੂ ਗੁਰੂਆਂ ਦੇ ਵਿੱਚ ਆ ਕੇ ਆਪਾਂ ਮੱਥਾ ਟੇਕਦੇ ਹਾਂ ਖਿਰਦਾ ਭਾਵਨਾ ਦੇ ਨਾਲ ਤੁਸੀਂ ਕੋਈ ਵੀ ਕੰਮ ਕਰਦੇ ਹਾਂ ਜਿਹੜਾ ਹੈਗਾ ਵਾ ਆਪ ਨੂੰ ਸਹੀ ਸਿਹਤ ਮਿਲਦੀ ਹੈ ਤੇ ਬਰਕਤਾਂ ਵੀ ਨਾਲ ਆ ਜਾਂਦੀਆਂ ਹੈ ਅੱਜ ਦਾ ਜਿਹੜਾ ਹੈਗਾ ਵਾ ਹਰ ਕੋਈ ਪ੍ਰਾਣੀ ਨੂੰ ਗੁਰੂ ਘਰ ਜਿੱਥੇ ਵੀ ਇੱਥੇ ਵੀ ਹੈਗੇ ਆ ਉੱਥੇ ਆ ਕੇ ਤੇ ਨਤਮਸਤਕ ਹੋ ਕੇ ਆਪਣੇ ਜੀਵਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ ਜੇ ਦਾ ਆਪਾਂ ਜੀਵਨ ਦੀ ਸ਼ੁਰੂਆਤ ਗੁਰੂਆਂ ਗੁਰਦੁਆਰੇ ਤੋਂ ਕਰਾਂਗੇ ਤਾਂ ਕਿਸੇ ਮੰਦਰ ਤੋਂ ਕਰਾਂਗੇ ਤਾਂ ਆਪਾਂ ਨੂੰ ਜਿਹੜਾ ਹੈਗਾ ਵਾ ਉਹ ਸਹੀ ਸਿਹਤ ਮਿਲੇਗੀ ਐਸੇ ਲਈ ਅੱਜ ਦੇ ਦਿਨ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਵੱਟੀ ਕਿੰਤੀ ਚ ਰਾਤੋਈ ਸੰਗਤਾਂ ਜਰੀਏ ਨੇ ਸਤਗੰਗਸ਼ਰ ਮੰਦਿਰ ਸਾਹਿਬ ਨਤਵਸਕ ਹੋੜੀਆਂ ਤੇ ਪਵਿੱਤਰ ਸਰੋਵਰ ਚ ਆਸਥਾ ਦੀ ਰੁਕੀ ਲਗਾਰੀ ਹੈ ਇਹ ਜਿਹੜੀ ਹੈਗੀ ਹੈ ਜਨਤਾ ਦੁਨੀਆ ਭਰ ਦੀ ਬਰਬਾਰ ਸਭ ਆ ਕੇ ਪਹਿਲਾਂ ਇਸ਼ਾਨ ਕਰਨ ਕਰਦੀ ਹੈ 31 12 ਵਜੇ ਜਿਹੜਾ ਹੈਗਾ ਵੈ ਜਕਾਰਿਆਂ ਦੀ ਗੂੰਜ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਕਰਦੀ ਹੈ ਅਤੇ ਪਾਠਾਂ ਦੇ ਨਾਲ ਸ਼ੁਰੂਆਤ ਹੁੰਦੀ ਹੈ ਜਦੋਂ ਆਪਾਂ ਚੰਗੇ ਕੰਮਾਂ ਦੇ ਨਾਲ ਕੋਈ ਵੀ ਸ਼ੁਰੂਆਤ ਕਰਾਂਗੇ ਤਾਂ ਉਹਦੇ ਨਾਲ ਬਰਕਤਾਂ ਹੁੰਦੀਆਂ ਤੇ ਗੁਰੂ ਘਰ ਆ ਕੇ ਅੱਪਾ ਜਿਹੜੀ ਹੈਗੀ ਸਹੀ ਸਿੱਧ ਲੈ ਕੇ ਦੇਖੋ ਦੁਨੀਆ ਰਾਤ ਭਰ ਦੀ ਇੱਥੇ ਆਈ ਹੋਈ ਹੈ ਤੇ ਦੇਖੋ ਕਿੰਨਾ ਇਕੱਠਾ ਹੈ ਇੰਨੀ ਠੰਡ ਹੈ ਠੰਡ ਹੋਣ ਦੇ باوجود ਵੀ ਠੰਡ ਨਹੀਂ ਦੇਖੀ ਜਾਂਦੀ ਗੁਰੂ ਨਾਲ ਸ਼ਰਧਾ ਪਿਆਰ ਦੇਖਿਆ ਜਾਂਦਾ ਹੈ ਤੇ ਅੱਜ ਦੇ ਦਿਨ ਜਿਹੜੀ ਸ਼ੁਰੂਆਤ ਜਿਹੜੀ ਹੈਗੀ ਹੈ ਲੋਕ ਜਿਹੜੀ ਹੈਗੀ ਹੈ ਗੁਰੂਆਂ ਘਰਾਂ ਤੋਂ ਆ ਕੇ ਕਰ ਰਹੇ ਹੈ ਇਹਦੇ ਸਮੂਹ ਸੰਗਤਾਂ ਨੂੰ ਅੱਜ ਜਿੰਦੇ ਲਪਲਪ ਪਾਈ ਹੋ ਲੋਜਨ ਪੀੜੀ ਨੂੰ ਕੀ ਮੈਸੇਜ ਲੋਜਨ ਪੀੜੀ ਨੂੰ ਕੀ ਮੈਸੇਜ ਹੈ ਜੀ 2000 ਪੀੜੀ ਨੂੰ ਇਹੀ ਸੰਦੇਸ਼ ਹੈਗਾ ਵਾ ਜਿਹੜੇ ਨਸ਼ਿਆਂ 'ਚ ਗ੍ਰਸਤ ਹੋ ਚੁੱਕੇ ਹੈ ਕਈ ਤਾਂ ਵਾਪਸ ਮੋੜ ਵੀ ਆਏ ਹੈ ਕਈ ਹਜੇ ਵੀ ਲੱਗੇ ਹੋਏ ਐ ਅੱਜ ਜਿਹਨਾਂ ਨੂੰ ਇਹ ਆ ਕੇ ਕਸਮ ਖਾਣੀ ਜਾਈ ਦੀ ਐ ਨਵੇਂ ਸਾਲ ਦੇ ਵਿੱਚ ਗੁਰੂ ਘਰਾਂ ਜਾ ਕੇ ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ ਤੇ ਜਿਹੜੇ ਪੁੱਠੇ ਸਦੇ ਕੰਮ ਆਈਕਾ ਉਹ ਕਰ ਚੁੱਕੇ ਐ ਅੱਜ ਆ ਕੇ ਕਸਮ ਖਾਣ ਕਾਇਤ ਤੋਂ ਬਾਅਦ ਅਸੀਂ ਇਹ ਕੋਈ ਕੰਮ ਪੁੱਠਾ ਸਦਾ ਨਹੀਂ ਕਰਾਂਗੇ ਬਾਣੀ ਦੇ ਨਾਲ ਜੁੜਾਂਗੇ ਬਾਣੇ ਦੇ ਨਾਲ ਜੁੜਾਂਗੇ ਅਤੇ ਆਪਣੇ ਜੀਵਨ ਨੂੰ ਸਹੀ ਦਿਸ਼ਾ ਵਿੱਚ ਲਿਜਾਵਾਂਗੇ ਤੇ ਅੱਜ ਨੌਜਵਾਨਾਂ ਨੂੰ ਇਹੀ ਐ ਕਿ ਗੁਰੂ ਘਰਾਂ ਵਿੱਚ ਆਓ ਅੱਜ ਤੋਂ ਆਪਣੀ ਕਸਮ ਖਾ ਕੇ ਜਿਹੜਾ ਹੈਗਾ ਇਹ ਸ਼ੁਰੂਆਤ ਕਰੋ ਜੀ ਬਈ ਨਵੇਂ ਸਾਲ ਤੇ ਸਤਕਨ ਸ਼੍ਰੀ ਰਮੰਦੀ ਸਾਹਿਬ ਆਇਆ ਕੋ ਚੋ ਦਰਸ਼ਨ ਕਰਨ ਦੀ ਕੀ ਕਹੋਗੇ ਮੈਂ ਜੀ ਇਹੀ ਕਹਿਣਾ ਚਾਹੁੰਦਾ ਕਿ ਦੇਖੋ ਪੰਜਾਬ ਵਿੱਚ ਰਹਿੰਦੇ ਤੇ ਬਾਹਰ ਵੱਸਦੇ ਪੰਜਾਬੀਆਂ ਨੂੰ ਅਪੀਲ ਆ ਕਿ ਜਿਹੜੇ ਫੈਸਲੇ ਤਾਂ ਤਕਰੀਬਨ ਤਕਰੀਬਨ ਸਾਰੇ ਇੱਥੇ ਹੁੰਦੇ ਹੀ ਹਨ ਜਿਹੜੇ ਨਹੀਂ ਹਨ ਉਹ ਇੱਥੇ ਵਸਦੇ ਹਨ ਐਸਾ ਜੋ ਟੇਪ ਹੋ ਜਾਵੇ ਸਾਧੀ ਸੁਤਰੀ ਨੂੰ ਜੀ ਦੇਰਬਾਰ ਸਾਹਿਬ ਅੰਮ੍ਰਿਤਸਰ ਸਰਪੁੱਛ ਸੰਸਥਾ ਇਹਦੀ ਇੱਥੇ ਦਾ ਫੈਸਲਾ ਜੋ ਵੀ ਸੀਨੀਅਰ ਸਭਾ ਨਾਲੋਂ ਲਿਆ ਜਾਂਦਾ ਹੈ ਉਹਨਾਂ ਵੱਲ ਬਣਿਆ ਜਾਂਦਾ ਹੈ। ਵੱਲ ਬਣਿਆ ਜਾਂਦਾ ਹੈ। ਸੋ ਮੇਰੀ ਆਪਣੇ ਪੰਜਾਬੀਆਂ ਨੂੰ, ਹਿੰਦੂ ਵੀਰਾਂ ਨੂੰ ਜੋ ਇਸ ਨਗਰੀ ਨੂੰ ਪਿਆਰ ਕਰਦੇ ਨੇ ਤੇ ਇਸ ਦੀ ਅਨੁਸ਼ਾਸਨ ਤੇ ਕੁਦਰਤੀ ਨੂੰ ਇਦਾਂ ਹੀ ਕਾਇਮ ਰੱਖਣਾ ਚਾਹੁੰਦੇ ਨੇ, ਉਹ ਇੱਥੇ ਆਓ ਇੱਕ ਵਾਰ ਇਤਿਹਾਸ ਵਾਲੇ ਬੱਚਿਆਂ ਨੂੰ ਵਾਅਦੇ ਦੇ ਵਾਅਦੇ ਜਾਣਕਾਰੀ ਦਿਓ ਤੇ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਇਦਾਂ ਹੀ ਇੱਕ ਵਧੀਆ ਟੰਗ ਨਾਲ ਕਰੋ। ਨਸ਼ਿਆਂ ਤੋਂ ਦੂਰ ਰਹੋ, ਪੰਜਾਬ ਵਿੱਚ ਅਮਨ ਸ਼ਾਂਤੀ ਬਣਾਈ ਰੱਖੋ ਤੇ ਮਾਰੇ ਕੰਮਾਂ ਤੋਂ ਦੂਰ ਰਹੋ। ਕਿਹਨੀ ਜਗ੍ਹਾ ਤੋਂ ਆਏ ਸਰ ਜੀ ਅਸੀਂ ਸ਼੍ਰੇਮੰਜਰੀ ਤੋਂ ਆਏ ਆ ਜੀ ਰਾਜਪੁਰਾ ਹਲਕਾ ਤੇ ਡਿਸਟ੍ਰਿਕਟ ਪਟਿਆਲਾ ਪੈਂਦਾ ਆਪਾਂ ਨੂੰ ਪਿਛਲੇ ਸਾਲ ਵੀ ਅਸੀਂ ਨਵੇਂ ਸਾਲ ਦੀ ਸ਼ੁਰੂਆਤ ਹੈ ਦਰਵਾਜ਼ਾ ਸਾਹਿਬ ਤੋਂ ਹੀ ਕੀਤੀ ਸੀ ਤੇ ਇਸ ਸਾਲ ਵੀ ਅਸੀਂ ਅਰਦਾਸ ਕਰਦੇ ਆ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਪੰਜਾਬ ਵਿੱਚ ਰਹਿੰਦੇ ਪੰਜਾਬੀਆਂ ਦਾ ਤੇ ਕਾਰੋਬਾਰੀਆਂ ਦਾ ਹਮੇਸ਼ਾ ਹੀ ਇਦਾਂ ਹੀ ਮਾਰਦਾਨ ਬਣਾਈ ਰੱਖੀ ਤੇ ਕੋਈ ਵੀ ਐਹੋ ਜੀ ਦੁਰਘਟਨਾ ਇਸ ਸਾਲ ਦੇ ਵਿੱਚ ਨਾ ਹੋਵੇ ਜੋ ਕਿ ਆਪਾਂ ਨੂੰ ਪਿਛਲੇ ਕੁਝ ਸਾਲਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਹਨ ਸਿਰ ਤੋਂ ਹੀ ਸਤਸਕਨ ਸ਼ਰਮੰਦੇ ਸਾਹਿਬ ਜਿਹੜੀਆਂ ਸੰਗਤਾਂ ਨੇ ਨਦਮਸਤਕ ਹੋੜੀਆਂ ਪਵਿੱਤਰ ਸ੍ਰੋਚ ਆਸਥਾ ਦੀ ਝੁੱਕੀ ਲਗਾੜੀਆਂ ਨੇ ਠੀਕ ਹੋ ਗਈ ਬਹੁਤ ਹੋਇਆ ਜੀ ਬਹੁਤ ਲੋਕ ਆਪਣੀਆਂ ਆ ਕੇ ਗੁਰੂ ਸਾਹਿਬ ਨਾਲ ਜੋ ਦੁੱਖ ਦਰਦ ਨੇ ਜੋ ਉਹਨਾਂ ਨੂੰ ਮੁਸੀਬਤਾਂ ਪਈਆਂ ਹੋਈਆਂ ਨੇ ਆਪਣੀਆਂ ਅਰਦਾਸਾਂ ਦੇ ਜ਼ਰੀਏ ਉਹ ਜਗ ਜਾਨ ਕਰ ਰਹੀ ਨੇ ਆਪਣੀਆਂ ਮਨੋ ਕਾਮਨਾ ਪੂਰੀਆਂ ਕਰ ਰਹੇ ਨੇ ਤੇ ਇੱਥੇ ਜਿਹੜਾ ਵੀ ਆਇਆ ਏ ਕੋਈ ਕੋਈ ਖਾਲੀ ਹੱਥ ਨਹੀਂ ਗਿਆ ਇਹ ਇੱਕ ਐਸਾ ਸਥਾਨ ਆ ਜਿੱਥੇ ਇੱਥੇ ਮੱਥਾ ਲਾਉਣ ਨਾਲ ਬੰਦੇ ਦੇ ਨਾ ਇੱਕ ਨਾਸਤਿਕ ਵੀ ਆਸਤਕ ਬਣ ਮਤਲਬ ਦੂਰ ਹੋ ਜਾਂਦਾ ਹੈ